ਜੀ ਸਰ, ਭੈਣ ਜੀ ਹੁਣੀ ਬਲਾਕ ਸੰਮਤੀ ਦੀ ਚੋਣ ਜਿੱਤ ਚੁੱਕੇ ਆ। ਸੋ ਬਾਰਾਂ ਪਿੰਡਾਂ ਦੇ ਲੋਕਾਂ ਨੇ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਡੇ ਸਿਰ ਤੇ ਬਲਾਕ ਸੰਮਤੀ ਮੈਂਬਰ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੇਰਾ ਨਾਮ ਗੁਰਮੇਜ ਸਿੰਘ ਹੈ ਜੀ। ਮੇਰੇ ਮਿਸਿਸ ਵਿਜੇ ਕੁਮਾਰੀ, ਉਹ ਇਲੈਕਸ਼ਨ ਜਿੱਤੇ ਨੇ ਜੀ। ਸਾਡੀ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ, ਕੰਮ ਕਰਨ ਦਾ ਮੌਕਾ ਦਿੱਤਾ ਔਰ ਸਾਡੇ ਜ਼ੋਨ 'ਚ ਬਾਰਾਂ ਪਿੰਡ ਨੇ, ਮਿਆਣੀ ਝਮੇਲਾ ਸਾਡੇ ਜ਼ੋਨ ਦਾ ਨਾਂ ਹੈ। ਬਾਰਾਂ ਪਿੰਡਾਂ ਦੇ ਲੋਕਾਂ ਸਾਨੂੰ ਵੋਟਾਂ ਪਾਈਆਂ ਨੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਔਰ ਉਹਨਾਂ ਸਾਨੂੰ ਇਹ ਮਾਣ ਬਖਸ਼ਿਆ ਕਿ ਇਹਨਾਂ ਪਿੰਡਾਂ ਦਾ ਸਰਬਪੱਖੀ ਪੱਖੀ ਵਿਕਾਸ ਹੋਵੇ ਜੀ ਔਰ ਅਸੀਂ ਕੋਸ਼ਿਸ਼ ਕਰਾਂਗੇ ਔਰ ਸਰਕਾਰ ਕੋਲੋਂ ਜੋ ਵੀ ਲੋੜੀਂਦੀ ਕੋਈ ਫੰਡ ਆ ਵਗੈਰਾ, ਜੋ ਇਹਨੇ ਕੰਮ ਰਹਿੰਦੇ ਨੇ, ਉਹਨਾਂ ਕੋਲੋਂ ਫੰਡ ਲੈ ਕੇ ਇਹਨਾਂ ਦੇ ਕੰਮ ਕਰਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਸੋ ਸਰ, ਇਹ ਇਲੈਕਸ਼ਨ ਭੈਣ ਜੀ ਹੁਣੀ ਜਿਹੜੇ ਜਿੱਤੇ ਨੇ, ਸੋ ਫਸਟ ਟਾਈਮ ਜਿੱਤੇ ਨੇ ਜਾਂ ਪਹਿਲਾਂ ਵੀ ਕੋਈ ਇਲੈਕਸ਼ਨ ਲੜ ਚੁੱਕੇ ਨੇ?
ਨਹੀਂ ਜਿਹੜਾ ਪਹਿਲਾਂ ਕੋਈ ਇਲੈਕਸ਼ਨ ਲੜਿਆ, ਇਹ ਪਹਿਲੀ ਵਾਰੀ ਇਹ ਇਲੈਕਸ਼ਨ ਜਿੱਤੇ ਨੇ।
ਸੋ ਮੁਕਾਬਲੇ ਨੂੰ ਕਿਵੇਂ ਮੰਨਦੇ ਸੀ ਕਿ ਬੜਾ ਟਫ ਜਾਂ ਬੜਾ ਸੁਖਾਲਾ ਮੁਕਾਬਲਾ ਸੀ?
ਨਹੀਂ ਜੀ, ਸਾਨੂੰ ਤੇ ਬੜਾ ਸੁਖਾਲਾ ਮੁਕਾਬਲਾ ਲੱਗਾ ਜੀ। ਸਾਨੂੰ ਤੇ ਹਰ ਪਿੰਡ 'ਚ ਵੋਟਾਂ ਵਾਸਤੇ ਗਿਆ, ਸਾਨੂੰ ਬੜਾ ਚੰਗਾ ਰਿਸਪਾਂਸ ਮਿਲਿਆ ਜੀ। ਲੋਕਾਂ ਨੇ ਸਾਨੂੰ ਦਿਲ ਖੋਲ੍ਹ ਕੇ ਵੋਟਾਂ ਪਾਈਆਂ।
ਸੋ ਕਾਂਗਰਸ ਪਾਰਟੀ ਵੱਲੋਂ ਜਿੱਦਾਂ ਕਿ ਤੇ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਤੇ ਐਲੀਗੇਸ਼ਨ ਲਗਾਏ ਜਾ ਰਹੇ ਸੀ ਕਿ ਇਹ ਧੱਕੇਸ਼ਾਹੀ ਕੀਤੀ ਹੈ ਇਲੈਕਸ਼ਨ ਦੇ ਵਿੱਚ। ਗੱਲ ਕਰੀਏ ਅ, ਪੂਰੇ ਪੰਜਾਬ ਦੀ ਜਾਂ ਡਿਸਟ੍ਰਿਕਟ ਗੁਰਦਾਸਪੁਰ ਦੀ, ਵਿਧਾਨ ਸਭਾ ਹਲਕਾ ਦੀਨਾਨਗਰ ਦੀ ਗੱਲ ਕਰ ਲਈਏ ਆਪਾਂ, ਸੋ ਕਿਵੇਂ ਦੇਖਦੇ ਹੋ, ਕੀ ਲੱਗਦਾ ਕੋਈ ਇੱਥੇ ਦੇ ਇਦਾਂ ਦੀ ਕੋਈ ਧੱਕੇਸ਼ਾਹੀ ਸਰਕਾਰ ਵੱਲੋਂ ਕੀਤੀ ਗਈ ਹੈ?
ਦੇਖੋ ਜੀ, ਇਹ ਤੇ ਹਰ ਇੱਕ ਨੂੰ ਪਤਾ ਅਸੀਂ ਕੀ ਬੋਲਣਾ ਇੱਥੇ, ਇਹ ਤੇ ਹਰ ਕੋਈ ਜਾਣਦਾ ਕਿ ਕੀ ਕੁਛ ਹੋਇਆ ਜੀ।
ਇਹਨਾਂ ਬਾਰਾਂ ਪਿੰਡਾਂ ਦੇ ਵਿੱਚ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ, ਕੀ ਲੱਗਦਾ ਸਰਕਾਰ ਵੱਲੋਂ ਬੜੇ ਦਾਅਵੇ ਕੀਤੇ ਜਾ ਰਹੇ ਕਿ ਸਕੂਲ ਐਮੀਨੈਂਸ ਕੀਤੇ ਗਏ ਨੇ, ਕਾਫੀ ਸੁਧਾਰ ਹੋਇਆ ਸਕੂਲਾਂ 'ਚ, ਤੁਸੀਂ ਵੀ ਫੀਲਡ ਵਿੱਚ ਗਏ ਹੋ, ਕੀ ਲੱਗਦਾ ਕੋਈ ਸਕੂਲਾਂ 'ਚ ਸੁਧਾਰ ਲੱਗਦਾ ਤੁਹਾਨੂੰ?
ਦੇਖੋ ਜੀ, ਜਿਨ੍ਹਾਂ ਜਿਨ੍ਹਾਂ ਸਕੂਲਾਂ 'ਚ ਅਸੀਂ ਗਏ ਆ, ਉਹ ਜਿੱਦਾਂ ਦੇ ਆਏ ਸੀ ਉਹਦੇ ਨਾਲ ਠਾਹ ਹੀ ਨਾ ਤਾਂ ਤੇ ਸਾਨੂੰ ਕੋਈ ਲੱਭਾ ਨਹੀਂ ਜੀ। ਸਾਡੇ ਪਿੰਡ ਦਾ ਸਕੂਲ ਸੀ, ਉਹਦੇ ਪੈਸੇ ਬੰਦ ਹੋ ਗਏ ਤੇ ਐਜੂਕੇਸ਼ਨ ਦਾ ਸੁਧਾਰ ਇਹਨਾਂ ਨੇ ਪਤਾ ਨਹੀਂ ਕਿਹੜੇ ਪਾਸੇ ਕੀਤਾ। ਗੱਲਾਂ ਤੇ ਜ਼ਰੂਰ ਕਰਦੇ ਨੇ ਪਰ ਕੰਮ ਨਹੀਂ ਕਰਦੇ ਉਹਨਾਂ।
ਸੋ ਵਿਕਾਸ ਕਾਰਜਾਂ ਦੀ ਗੱਲ ਕਰੀਏ, ਅਸੀਂ ਵੀ ਫੀਲਡ ਵਿੱਚ ਦੇਖਿਆ, ਸੋ ਕਾਫੀ ਜਿਹੜੇ ਵਿਕਾਸ ਕਾਰਜ ਪਿੰਡਾਂ ਦੇ ਹੋਣ ਵਾਲੇ ਨੇ, ਅਧੂਰੇ ਨੇ ਅਜੇ। ਸੋ ਤੁਸੀਂ ਵੀ ਵਰਕ ਕੀਤਾ ਹੋਣਾ, ਗਏ ਹੋਣੇ, ਗੋਬਿੰਦ ਕੀਤੀ ਹੋਣੀ ਹੈ, ਕੀ ਲੱਗਦਾ ਤੁਹਾਨੂੰ, ਕਿਵੇਂ ਤੁਹਾਡੀ ਅਗਵਾਈ ਦੇ ਵਿੱਚ ਤੁਸੀਂ ਕਰਵਾ ਪਾਓਗੇ?
ਦੇਖੋ ਜੀ, ਕੰਮ ਵਾਕਿਆ ਹੀ ਬਹੁਤ ਆ ਪਿੰਡਾਂ ਦੇ ਕਰਨ ਵਾਲੇ। ਡਿਵੈਲਪਮੈਂਟ ਕੁਝ ਪਿੰਡਾਂ ਦੀ ਹੋਈ ਵੀ ਹੈ, ਕਿਉਂਕਿ ਪਿਛਲੀ ਵਾਰ ਸਰਕਾਰ ਸਾਡੀ ਕਾਂਗਰਸ ਦੀ ਸੀ ਤੇ ਉਹਨਾਂ ਨੇ ਪੈਸੇ ਵੀ ਕਾਫੀ ਦਿੱਤੇ ਆ ਪੰਚਾਇਤਾਂ ਨੂੰ, ਕੰਮ ਵੀ ਕਾਫੀ ਕਰਵਾਏ ਨੇ। ਫਿਰ ਵੀ ਜਿਹੜੇ ਕੰਮ ਰਹਿ ਗਏ ਨੇ, ਉਹ ਜਿੱਥੇ ਹੈ ਸੀ ਉੱਥੇ ਹੀ ਨੇ। ਅੱਗੇ ਸਾਨੂੰ ਤੇ ਕਿਤੇ ਕੋਈ ਕੰਮ ਨਹੀਂ ਲੱਭਾ ਵੀ ਇਹਨਾਂ ਪਿੰਡਾਂ 'ਚ ਕਿਤੇ ਕੋਈ ਕੰਮ ਹੋ ਰਿਹਾ।
ਜੀ।
ਸੋ ਇਹ ਜਿਹੜੀ ਇਲੈਕਸ਼ਨ ਭੈਣ ਜੀ ਹੁਣੀ ਜਿੱਤੇ ਨੇ, ਕੀ ਲੱਗਦਾ ਤੁਸੀਂ ਫੇਸ ਵੈਲਿਊ ਆਧਾਰ ਤੇ ਜਿੱਤ ਪ੍ਰਾਪਤ ਕੀਤੀ ਹੈ ਜਾਂ ਪਾਰਟੀ ਦੇ ਨਿਸ਼ਾਨ ਨੂੰ ਵੋਟਾਂ ਪਈਆਂ?
ਦੇਖੋ ਜੀ, ਦੋਵੇਂ ਗੱਲਾਂ ਵਿੱਚ ਹੀ ਨੇ ਜੀ। ਲੋਕੀ ਕੈਂਡੀਡੇਟ ਨੂੰ ਵੀ ਦੇਖ ਕੇ ਵੋਟਾਂ ਪਾਉਂਦੇ ਨੇ ਤੇ ਪਾਰਟੀ ਦੇ ਕਾਂਗਰਸ ਤੇ ਹੈ ਹੀ ਹੈ। ਇਹ ਜਿਹੜੀ ਬੈਲਟ ਹੈ, ਇਹ ਲਗਭਗ ਕਾਂਗਰਸ ਦੀ ਬੈਲਟ ਹੈ ਜੀ, ਕਿਉਂਕਿ ਸਾਡੇ ਮੈਡਮ ਅਰੁਣਾ ਚੌਧਰੀ ਜੋ ਐਮਐਲਏ ਨੇ ਮੌਜੂਦਾ, ਉਹਨਾਂ ਦੇ ਵਿਵਹਾਰ ਬਹੁਤ ਵਧੀਆ, ਪਬਲਿਕ ਨਾਲ ਡੀਲਿੰਗ ਬਹੁਤ ਵਧੀਆ ਜੀ। ਉਹਨਾਂ ਦੇ ਕੰਮ ਕਰਦੇ ਨੇ, ਜਦੋਂ ਕੰਮ ਕਰਦੇ ਨੇ ਤੇ ਲੋਕਾਂ ਵੋਟਾਂ ਵੀ ਪਾਉਣੀਆਂ ਜੀ। ਪਾਰਟੀ ਨੂੰ ਵੋਟਾਂ ਵੀ ਪਈਆਂ ਨੇ ਤੇ ਕੋਈ ਕੈਂਡੀਡੇਟ ਨੂੰ ਦੇਖ ਕੇ ਵੋਟਾਂ ਪੈ ਜਾਂਦੀਆਂ ਨੇ।
ਸੋ ਅਸੀਂ ਵੀ ਕਿਤੇ ਨਾ ਕਿਤੇ ਦੇਖ ਕੇ ਦੇਖਿਆ, ਸਾਨੂੰ ਪਤਾ ਲੱਗਾ ਸਰਦਾਰ ਗੁਰਮੇਜ ਸਿੰਘ ਜੀ ਹੁਣੀ ਜੋ ਸਮਾਜ ਸੇਵਾ ਦੇ ਵਿੱਚ ਕਾਫੀ ਵਿਚਰਦੇ ਆ, ਜੇ ਕੋਈ ਗਰੀਬ ਅਮੀਰ ਜਿਹੜਾ ਵੀ ਆ ਜਾਂਦਾ ਤੁਹਾਡੇ ਦਰਬਾਰ 'ਚ, ਤੁਸੀਂ ਕਦੀ ਕਿਸੇ ਨੂੰ ਖਾਲੀ ਨਹੀਂ ਮੋੜਿਆ। ਸੋ ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਕੰਮ ਹੋਵੇ, ਤੁਸੀਂ ਨਾਲ ਜਾ ਕੇ, ਕੀ ਲੱਗਦਾ ਕਿਤੇ ਉਹਦੇ ਨਾਲ ਉਹਦਾ ਵੀ ਤੁਹਾਨੂੰ ਬੈਨੀਫਿਟ ਮਿਲਿਆ?
ਦੇਖੋ, ਬਿਲਕੁਲ ਮਿਲਦਾ ਜੀ। ਜੇ ਕਿਸੇ ਦਾ ਕੰਮ ਨਾਲ ਹੋ ਕੇ ਕਰਵਾਈਏ, ਕਰਵਾਉਣੇ ਹੀ ਪੈਂਦੇ ਨੇ। ਸਰਪੰਚ ਦੋ ਟਰਮਾਂ ਮੈਂ ਸਰਪੰਚ ਵੀ ਰਿਹਾ ਜੀ ਤੇ ਕੰਮ ਪਹਿਲੇ ਵੀ ਲੋਕਾਂ ਦੇ ਕਰਾਏ ਨੇ। ਹੁਣ ਵੀ ਜਿਹਨਾਂ ਲੋਕਾਂ ਦੇ ਕੰਮ ਹੋਣ ਵਾਲੇ ਨੇ, ਸਾਨੂੰ ਕਹਿੰਦੇ ਨੇ, ਉਹਦੇ ਨਾਲ ਤੁਰ ਪਈਦਾ ਜੀ, ਨਾਲ ਜਾ ਕੇ ਕੰਮ ਕਰਵਾਈਦੇ ਨੇ।
ਸੋ ਪੰਜਾਬ ਸਰਕਾਰ ਦੇ ਕੰਮਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ, ਜਿਹੜਾ ਦਸ ਲੱਖ ਹੈਲਥ ਦੀ ਸਕੀਮ ਜਿਹੜੀ ਚਾਲੂ ਕੀਤੀ ਗਈ ਆ, ਸੋ ਕਿਵੇਂ ਦੇਖਦੇ ਹੋ ਇਹਨੂੰ ਹੈਲਥ ਦੀ ਸਕੀਮ ਨੂੰ ਲੈ ਕੇ?
ਇਹ ਜਦੋਂ ਸਕੀਮ ਚੱਲੇਗੀ ਜੀ, ਕਿਸੇ ਦਾ ਕੋਈ ਇਲਾਜ ਹੋਏਗਾ ਤੇ ਫਿਰ ਦੇਖਾਂਗੇ। ਅਜੇ ਤਾਂ ਸਾਨੂੰ ਕੰਮ ਇੱਦਾਂ ਹੀ ਲੱਗਦਾ ਜੀ। ਜਦੋਂ ਕਿਸੇ ਦਾ ਕੋਈ ਇਲਾਜ ਹੋਏਗਾ ਤਾਂ ਫਿਰ ਪਤਾ ਲੱਗੇਗਾ ਕਿ ਵਾਕਿਆ ਵੀ ਸਰਕਾਰ ਜਿਹੜੀ ਆ ਉਹ ਪੈਸੇ ਦੇ ਰਹੀ ਹੈ, ਫ੍ਰੀ 'ਚ ਇਲਾਜ ਕਰਵਾ ਰਹੀ ਹੈ।
ਬਾਰਾਂ ਪਿੰਡਾਂ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ ਤੁਹਾਡੇ ਸਿਰ ਤੇ ਬਲਾਕ ਸੰਮਤੀ ਮੈਂਬਰ ਦਾ ਤਾਂ ਜਾਂ ਮੈਸੇਜ ਕੀ ਦੇਣਾ ਚਾਹੋ?
ਦੇਖੋ ਜੀ, ਅਸੀਂ ਆਪਣੇ ਹਲਕੇ ਦੇ ਮੈਡਮ ਅਰੁਣਾ ਚੌਧਰੀ, ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਨਿਵਾਜਿਆ, ਸਾਨੂੰ ਇਸ ਕਾਬਲ ਸਮਝਿਆ ਤੇ ਸਾਨੂੰ ਟਿਕਟ ਦਿੱਤੀ ਔਰ ਅਸੀਂ ਇਹ ਟਿਕਟ ਜਿਹੜੀ ਹੈ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਈ ਹੈ ਜੀ। ਬਾਕੀ ਅੱਗੇ ਸਾਨੂੰ ਜੋ ਵੀ ਉਹ ਨਿਰਦੇਸ਼ ਕਰਨਗੇ, ਉਹਨਾਂ ਦੇ ਅਨੁਸਾਰ ਅਸੀਂ ਚੱਲਾਂਗੇ ਜੀ। ਔਰ ਨਾਲ ਇਹ ਵੀ ਕਹਿਣਾ ਚਾਹੁੰਦਾ ਕਿ ਸਾਨੂੰ ਆਪਸੀ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ ਜੀ। ਇੱਕ ਮੈਂ ਆਪਣੇ ਨੌਜਵਾਨਾਂ ਨੂੰ ਇਹ ਬੇਨਤੀ ਕਰਦਾ ਕਿ ਮਾੜੀ ਸੰਗਤ ਛੱਡ ਕੇ ਆਪਣੇ ਗੁਰੂ ਵਾਲੇ ਬਣੋ, ਚੰਗੇ ਕੰਮ ਕਰੋ, ਨਸ਼ੇ ਵਾਲੇ ਪਾਸੋਂ ਹਟੋ। ਨਸ਼ਾ ਬਹੁਤ ਮਾੜੀ ਚੀਜ਼ ਹੈ। ਆਪਣੇ ਬੱਚਿਆਂ ਨੂੰ ਖੇਡਾਂ ਵੱਲ ਪਾਓ, ਚੰਗੇ ਕੰਮ ਕਰਵਾਓ ਤੇ ਚੰਗੀ ਸੰਗਤ ਕਰੋ ਤੇ ਗੁਰੂ ਵਾਲੇ ਬਣੋ ਜੀ ਜੀ ਤਾਂ ਜੋ ਬੱਚਿਆਂ ਦਾ ਜੋ ਭਵਿੱਖ ਹੈ ਉਹ ਵਧੀਆ ਬਣ ਸਕੇ ਜੀ। ਮੈਂ ਇੱਕ ਵਾਰੀ ਦੁਬਾਰਾ ਇਹਨਾਂ ਬਾਰਾਂ ਪਿੰਡਾਂ ਦੇ ਵੋਟਰਾਂ, ਸਪੋਰਟਰਾਂ ਤੇ ਸਰਪੰਚ ਸਾਹਿਬਾਨਾਂ ਜਿਹੜੇ ਸਾਡੇ ਨਾਲ ਚੱਲੇ ਤੇ ਸਾਨੂੰ ਵੋਟਾਂ ਪਾਈਆਂ ਤੇ ਆਪ ਵੀ ਪਾਈਆਂ, ਤਹਿ ਦਿਲ ਤੋਂ ਧੰਨਵਾਦ ਕਰਦਾ।